ਫੜ ਫੜ ਲੱਤਾਂ ਪਾੜਤੀਆਂ ਮੇਰੀਆਂ।
ਇਹ ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ। ਮੇਰੇ ਗੁਪਤ ਅੰਗਾਂ ਦੇ ਵਿੱਚ ਮਿਰਚ ਪਾਈਆਂ ਉਹਨਾਂ ਨੇ। ਮੈਨੂੰ ਕਹਿੰਦੇ, ਤੇਰੇ ਭਰਾ ਨੂੰ ਅਲਫ ਨੰਗਾ ਕਰਾਂਗੇ ਤੇਰੇ ਮੂਹਰੇ। ਮੈਂ ਅੱਖਾਂ ਮੀਚ ਲਈਆਂ। ਦਰਸ਼ਨ ਢਿੱਲੋਂ ਕਹਿੰਦਾ ਉਹਨੂੰ, ਕਹਿੰਦਾ ਲੰਗਰ ਤੋਂ ਮਿਰਚਾਂ ਲੈ ਕੇ ਲਿਆ ਇਹਦੀ ਸਮਾਰ ਕੇ ਅੱਖਾਂ ਵਿੱਚ ਹੀ। ਐਡੀਆਂ ਐਡੀਆਂ ਚੁੰਡੀਆਂ ਭਰ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਦੇ ਪਾਤੀਆਂ, ਇਹਦੀ ਤਾਂ ਮੇਰੀ ਨਿਗਾਹ ਵੀ ਚਲੀ ਗਈ ਅੱਖ ਦੀ। ਵੀ ਜ਼ਾਲਮਾਂ ਨੇ ਬੰਨ੍ਹ ਲਈਆਂ ਲੱਤਾਂ ਮੇਰੀਆਂ ਚੁਗਾਠਾਂ ਦੇ ਨਾਲ, ਹੱਥ ਮੇਰੇ ਪਿੱਛੇ ਬੰਨ੍ਹ ਤੇ। ਬਸ ਫਿਰ ਉਹਨਾਂ ਨੇ ਮਨਾਈਆਂ ਕੀਤੀਆਂ, ਬਹੁਤ ਬੁਰੀ ਕੀਤੀ ਮੇਰੇ ਨਾਲ ਪੁੱਤ। ਭਰਾ ਦੀ ਮੇਰੇ ਦੀ ਚੱਕ ਕੇ ਲੱਤ ਬਾਅਦ ਦੇ ਸਟੋਪ ਤੇ ਰੱਖਤੀ।
ਤੁਹਾਡੇ ਅੱਖਾਂ ਸਾਹਮਣੇ?
ਮੇਰੇ ਸਾਹਮਣੇ, ਤੁਸੀਂ ਦੇਖ ਸਕਦੇ ਹੋ ਜਾ ਕੇ, ਕੋਈ ਹੀ ਜੀ ਉਹ ਨਹੀਂ। ਇਹ ਇੱਥੋਂ ਤੇ ਉਹਨਾਂ ਦਾ ਕਸੂਰ ਸੀ ਵੀ ਤੁਸੀਂ ਇਹਨੂੰ ਕੁੜੀ ਵਿਆਹੀ ਹੈ।
ਉਹਨਾਂ ਦਾ ਉਹਨਾਂ ਦਾ ਕੋਈ ਕਸੂਰ ਨਹੀਂ ਸੀ?
ਆਹ ਕੰਨਾਂ ਦੇ ਪਰਦੇ ਪਾੜ ਤੇ ਸਾਡੇ, ਬੁਰਾ ਹਾਲ ਕਰਤਾ ਸਾਡਾ, ਕੁਛ ਨਹੀਂ ਛੱਡਿਆ ਨੇ। ਮੈਂ ਕਿਹੜੀਆਂ ਬੈਂਕਾਂ ਲੁੱਟਣ ਜਾਂ- ਜਾਂਦੀ ਤੀ ਵੀ ਮੈਨੂੰ ਪੁਲਿਸ ਨੇ ਮੇਰੇ ਨਾਲ ਆਹ ਕੁਛ ਕੀਤਾ। ਸਾਡਾ ਸਿੰਘ ਤਾਂ ਨਾ, ਮੈਂ ਕਹਿੰਦੀ ਹਾਂ ਵੀ ਜੇ ਪੰਜ ਰੁਪਏ ਡਿੱਗੇ ਪਏ ਕਿਤੋਂ ਥਿਆ ਜਾਂਦੇ, ਉਹ ਵੀ ਗੁਰੂ ਦੀ।